ਪੰਜਾਬ ਦੇ ਸਾਰੇ ਵਿੱਦਿਅਕ ਅਦਾਰੇ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਸਰਕਾਰੀ ਹੈ, ਚਾਹੇ ਉਹ ਅਨਏਡਿਡ ਨੇ, ਏਡਿਡ ਨੇ, ਸਾਰੇ ਸਕੂਲਸ, ਕਾਲਜਿਸ, ਯੂਨੀਵਰਸਿਟੀਜ਼ ਪਲੱਸ ਜਿਹੜੇ ਹੈ ਪੋਲੀਟੈਕਨਿਕਸ ਪਲੱਸ I T Is, ਉਹ ਬੰਦ ਰਹਿਣਗੇ। ਦੂਜੀ ਗੱਲ ਇਹ ਹੈ ਕਿ ਜਿੱਥੇ ਜਿੱਥੇ ਜਿਹੜੇ ਸਾਡੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਬੱਚੇ ਬਾਹਰਲੇ ਸੂਬਿਆਂ ਤੋਂ ਜਾਂ ਪੰਜਾਬ ਤੋਂ ਹੋਸਟਲਾਂ 'ਚ ਰਹਿੰਦੇ ਆ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਬੰਦੋਬਸਤ ਉਹਨਾਂ ਹੋਸ ਉਹਨਾਂ ਕਾਲਜਿਸ ਅਤੇ ਉਹਨਾਂ ਯੂਨੀਵਰਸਿਟੀਜ਼ ਦੀ ਐਡਮਿਨਿਸਟ੍ਰੇਸ਼ਨ ਦਾ ਹੋਊਗਾ। ਇੱਕ ਜਿਹੜਾ ਹੋਰ ਇੱਕ ਸਖਤ ਹਦਾਇਤ ਹੈ ਸਾਰੇ ਪ੍ਰਾਈਵੇਟ ਸਕੂਲਸ ਨੂੰ, ਬਹੁਤ ਸਾਰੀ ਕੰਪਲੇਂਟ ਆਉਂਦੀ ਹੈ ਕਿ ਜਦੋਂ ਛੁੱਟੀ ਦਾ ਮਤਲਬ ਹੁੰਦਾ ਕਿ ਸਕੂਲ ਬੰਦ ਹੈ, ਉਹਦੇ ਵਿੱਚ ਟੀਚਰਾਂ ਨੇ ਵੀ ਆਉਣਾ ਹੁੰਦਾ, ਬਹੁਤ ਸਾਰੇ ਟੀਚਰਾਂ ਨੂੰ ਉਹ ਧੱਕੇ ਨਾਲ ਬੁਲਾਉਂਦੇ ਨੇ। ਇਸ ਕਰਕੇ ਕੋਈ ਵੀ ਜਿਹੜਾ ਪ੍ਰਾਈਵੇਟ ਸਕੂਲ ਇੱਦਾਂ ਦੇ ਜਿਨ੍ਹਾਂ ਦੇ ਖਿਲਾਫ ਕੰਪਲੇਂਟਸ ਆਉਣਗੇ, ਉਹ ਵੀ ਲਵਾਂ। ਇਸ ਵਕਤ ਸਭ ਦੀ ਲੋੜ ਹੈ ਸਾਨੂੰ ਸਾਥ। ਜਿੱਥੇ ਤੱਕ ਕਿਤੇ ਉਹ ਫਲੱਡ ਰਿਲੀਫ ਦੇ ਕੰਮ ਲਈ ਬੁਲਾ ਰਹੇ, ਉੱਥੇ ਠੀਕ ਹੈ, ਪਰ ਜਿਹੜਾ ਇਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰਸ ਨੂੰ ਬੁਲਾ ਕੇ, ਜਿਹੜੇ ਟੀਚਰਸ ਦੀ ਵੀ ਜਾਨ ਜਿੰਨੀ ਸਾਡੇ ਬੱਚਿਆਂ ਦੀ ਜਾਨ ਆ ਉਨੀ, ਅਤੇ ਸਕੂਲ ਇੱਕ ਬਹੁਤ ਕਿਸੇ ਨਹੀਂ ਚਾਹੁੰਦੇ ਕਿਸੇ ਵੀ ਸਕੂਲ 'ਚ ਕੋਈ ਹਾਦਸਾ ਹੋਵੇ। ਲਗਾਤਾਰ ਬਰਸਾਤ ਦੇ ਨਾਲ ਇਮਾਰਤਾਂ ਵੀ ਕਮਜ਼ੋਰ ਹੋ ਜਾਂਦੀਆਂ ਅਤੇ ਜਦੋਂ ਤੱਕ ਇੱਕ ਇੱਕ ਸਕੂਲ ਚੈੱਕ ਨਹੀਂ ਹੁੰਦਾ, ਉਦੋਂ ਤੱਕ ਕਿਸੇ ਵੀ ਅਸੀਂ ਆਪਣੇ ਅਧਿਆਪਕ ਦੀ, ਆਪਣੇ ਬੱਚੇ ਦੀ ਜਾਂ ਉੱਥੇ ਕੰਮ ਕਰਨ ਵਾਲੇ mid day meal worker, peon, staff, clerk, ਕਿਸੇ ਦੀ ਵੀ ਜਾਨ ਅਸੀਂ ਜਿਹੜੀ ਖਤਰੇ 'ਚ ਨਹੀਂ ਪਾ ਸਕਦੇ। ਇਸ ਨੂੰ ਦੇਖਦੇ ਹੋਏ ਐਤਵਾਰ ਤੱਕ ਸਾਰੇ ਵਿੱਦਿਅਕ ਅਦਾਰੇ ਬੰਦ।